ਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਪਹਿਲਾਂ ਤਾਂ ਆਪਾਂ ਪਾ ਦਈਏ ਕਬੂਤਰਾਂ ਨੂੰ ਦਾਣੇ ਤੇ ਕੈਮਰਾਮੈਨ ਅੱਜ ਨੋਨਾ ਬਾਈ ਦੇਖੀ ਯਾਰ।
ਵੱਖੀਆਂ ਜੀ ਟਰੇਆਂ ਮਾਰੀ ਜਾਂਦਾ ਭਰਾਵਾ।
ਆ ਲਓ, ਦਿਖਾ ਦੀ ਜਾਨਵਰ।
ਲਓ ਜੀ ਮਿੱਤਰੋ, ਇੱਧਰਲੇ ਖੁੱਡੇ 'ਚ ਵੀ ਰੱਖ ਦਿੰਦੇ ਟਰੇ ਆਪਾਂ।
ਉਹ ਦੇਖੀ ਥੱਲੇ ਆ ਗਿਆ ਫਿਰ ਯਾਰ।
ਕਰਤੇ ਹੀ ਕੰਮ ਆ। ਦੇਖੋ ਜੀ, ਇਹ ਦੋ ਲਾਈਨਾਂ ਬਣਾ ਲਈਆਂ, ਜੇ ਕੋਈ ਲੜੂਗਾ ਤਾਂ ਇੱਕ ਇੱਧਰੋਂ ਖਾ ਲੂ।
ਆਹੋ, ਆਪੇ ਹੀ ਬਣ ਗਈਆਂ ਯਾਰ ਦੋ ਲਾਈਨਾਂ, ਅਸੀਂ ਥੋੜੀ ਬਣਾਈਆਂ।
ਚੱਲ।
ਬਾਈ ਆਪਣਾ ਨਾ murga ਜਿਹੜਾ ਹੈਗਾ ਉਹ ਹੋ ਗਿਆ ਬਿਮਾਰ, ਠੀਕ ਆ। ਇੰਨਾ ਨਹੀਂ ਵੈਸੇ ਸੁਸਤ ਜਿਹਾ, ਹੁਣ ਸਵੇਰ ਦਾ ਨਾ ਹੈਪੀ ਰੋਟੀਆਂ ਪਾਉਣਾ ਸੀ ਉੱਪਰ, ਤੇ ਉਹ ਮੈਨੂੰ ਕਹਿੰਦਾ ਕਿ murga ਕਹਿੰਦਾ ਅੱਗੇ ਵਾਂਗੂ ਜਿਵੇਂ ਭੱਜਦਾ ਫਿਰਦਾ ਜਾਂ ਰੌਲਾ ਜਿਹਾ ਨਹੀਂ ਪਾਉਂਦਾ। ਤੇ ਮੈਂ ਦੇਖਿਆ ਤੇ ਫਿਰ ਮੈਂ ਕੇਰਾ ਉਹਦੇ ਟੀਕਾ ਲਾਤਾ ਹਨਾ ਮੀਕਾਸੀਨ ਦਾ। ਮੈਂ ਕਿਹਾ ਖੰਘ ਜ਼ੁਕਾਮ ਬੁਖਾਰ ਸਾਰਾ ਕੁਝ ਹੀ ਠੀਕ ਹੋ ਜਾਊਗਾ। ਤੇ ਫਿਰ ਮੈਂ ਲਾਡੀ ਨੂੰ ਫੋਨ ਲਾਇਆ, ਲਾਡੀ ਵੀ ਤੁਹਾਨੂੰ ਦਿਖਾ ਦਾਂਗੇ ਕਦੇ, ਕੈਮਰਾ ਸਿੱਧਾ ਕਰ।
ਸਿੱਧਾ ਹੀ ਆ।
ਤੇ ਲਾਡੀ ਨੂੰ ਫੋਨ ਲਾਇਆ ਬਾਈ, ਲਾਡੀ ਕਹਿੰਦਾ ਵੀ ਇੱਕ ਦਵਾਈ ਆਵੇ, ਤੁਹਾਨੂੰ ਮੈਂ ਦਿਖਾਉਣਾ ਇੱਕ ਮਿੰਟ।
ਲੈ ਕੇ ਹੀ ਆਉਂਦੇ ਆ।
ਆਹ ਦੇਖੋ ਇੱਧਰ ਦਿਖਾ ਦੀ। ਲਾਡੀ ਕਹਿੰਦਾ ਆਹ ਦਵਾਈ ਦੇ ਦੇ 1-2 ml ਲਿਆ ਕੇ, ਸੀਰਪ ਆ।
ਆਹ ਦੇਖੋ ਮਿੱਤਰੋ, ਆਹੀ ਆ, ਕੀ ਨਾਂ ਆਹੀ
ਪਤਾ ਨਹੀਂ ਨਾ ਤਾਂ ਮੈਂ ਤਾਂ ਆਪ ਨਹੀਂ ਪੜਿਆ।
ਬਣਾ ਲਈ ਹੈ।
ਤੇ ਬਾਈ ਫਿਰ ਹੁਣ ਆਪਾਂ ਚੱਲਦੇ ਆਂ, ਦਵਾਈ ਲੈ ਕੇ ਆਉਂਦੇ ਆਂ ਚਾਹ ਪੀ ਕੇ, ਠੀਕ ਆ।
ਚਾਹ ਤਾਂ ਮੈਂ ਤਾਂ ਪੀ ਲਈ।
ਬਾਜ਼ਾਰੋਂ ਤੂੰ ਪੀ ਲਈ, ਚੱਲ ਮੈਂ ਪੀ ਲੈਣਾ ਮਾੜੀ ਮੋਟੀ।
ਪੂੜੀਆਂ ਅਸਲੇ ਦਾ ਲੰਗਰ ਲੱਗਾ ਹੈ।
ਲੰਗਰ ਵੀ ਚੱਲ ਕੋਈ ਨਹੀਂ ਖਾ ਲਾਂਗੇ। ਹੁਣ ਕੁੱਜੀਆਂ ਭਰ ਦਗੇ ਇਹਨਾਂ ਦੇ ਵਿੱਚ। ਕੁਰਸੀ ਕੱਢ ਕੇ ਸਾਈਡ ਤੇ ਮੈਂ ਪਾਣੀ ਹੁਣ ਡੋਲਦਾ ਰਿਹਾ।
ਕਿਹੜਾ ਗਿਆ ਕੋਈ ਵੱਡਾ ਹੈ ਜਿਹੜਾ।
ਕਬੂਤਰ ਡਾ ਦਿੰਨੇ, ਹਵਾ ਚੱਲਦੀ ਯਾਰ, ਕਬੂਤਰ ਤਾਂ ਨਹੀਂ ਡਾ ਦੇਣਾ ਹੈਗਾ, ਰਹਿਣ ਦੇ। ਮੈਂ ਕੀ ਫਾਇਦਾ ਐਵੇਂ ਜਿਹੜਾ ਜੇ ਉਹਨੇ 10% ਚਾਂਸ ਆ ਮੁੜਨ ਦੇ, ਉਹਨੇ ਤਾਂ ਵੀ ਨਹੀਂ ਮੁੜਨਾ। ਚੱਲ ਤੂੰ ਬਾਅਦ ਕੁੱਕੜ ਲਈ ਦਵਾਈ ਲੈ ਕੇ ਅੱਗੇ ਕਰਾਂ ਜੀ, ਕੁੱਜੀ ਭਰ ਕੇ ਰੱਖ ਦੋਨੇ ਖੁੱਡਿਆਂ 'ਚ। ਬਈ ਦੀਪ ਨੂੰ ਯਾਰ ਅੱਗ ਮਚਾਉਣ ਲਾਇਆ ਵਾ ਮੇਰੇ ਸਾਹਮਣੇ, ਹਜੇ ਤੱਕ ਉਹ ਤੋਂ ਅੱਗ ਹੀ ਨਹੀਂ ਮੱਚੀ। ਇਹ ਆਹ ਦੇਖ ਲਓ, ਉਹ ਬੈਠਾ ਮੌਨ। ਓਏ ਅੰਦਰੋਂ ਕਾ ਕੇ ਲਿਆ ਹੋਰ, ਅੰਦਰੋਂ ਕਾ ਕੇ ਲਿਆ, ਐ ਨਹੀਂ ਮੱਚਣੀ। ਓਏ ਹੋਰ ਲਿਆ ਡੰਡੇ 4-5 ਯਾਰ। ਆਹ ਦੇਖੋ ਇੱਧਰ ਬਾਈ ਸਬਸਕ੍ਰਾਈਬਰ ਆਪਣੇ। ਚੱਲ ਬਸ ਦਵਾਈਆਂ ਪਾਈਆਂ
ਓਹੋ, ਫਿਰ ਆਏਗਾ ਮੈਂ ਤਾਂ ਕਦੋਂ ਹੀ ਰੱਖ ਦੇਣੀ ਸੀ।
ਰੱਖਦੇ ਰੱਖਦੇ ਉੱਤੇ ਆ ਰੱਖਦੇ।
ਪਰ ਮੈਂ ਤਾਂ ਕਹਿੰਦਾ ਟਾਈਮ ਨਾਲ ਦਾਣੇ ਪਾ ਦਿੰਦਾ, ਉੜਦਾ ਭਲਾ ਲੇਟ ਆ।
ਭਰਾਵਾ ਤੁਸੀਂ ਹੁਣ ਮੇਰੀ ਉਮਰ ਉਹੋ ਜਿਹੀ ਨਹੀਂ ਰਹੀ ਫੁਰਤੀਲੀ।
ਓਹੋ, ਤੇਰੀ ਉਮਰ ਨੂੰ ਤਾਂ ਐਂ ਕਰਦੇ ਜਿਵੇਂ ਤੇ ਉਹਦੇ ਲੈ ਦੇ ਆ ਕੋਈ ਰੋੜਾ ਹੈਗਾ
ਲਾ ਦੇ ਬਾਹਰ, ਲੋੜ ਹੀ ਨਹੀਂ ਇਹ ਤੇ ਰੋੜੇ ਤਾਂ ਵੈਸੇ ਹੀ ਪੱਥਰ ਭਾਰਾ ਹੀ ਜਾਂਦਾ ਪ੍ਰੋਜੈਕਟ।
ਤੇ ਬੰਦ ਕਰ।
ਬੱਲਾ ਦੇ ਕੁੰਡਾ ਚਾਰ ਨਾ ਇੱਧਰਲੀ ਵੀ ਭਰ ਦੇ ਕੁੱਜੀ। ਸ਼ੁਕਰ ਆ ਸ਼ੁਕਰ ਆ, ਹੁਣ ਪਾਣੀ ਪਾ ਦੇ ਚ। ਓਏ ਮੂਰਖਾ, ਉਹ ਚ ਲੈ ਕਹਿੰਦਾ ਅੱਗ ਚ ਪਾਣੀ ਪਾ ਦਗੇ।
ਉਹ ਕਹਿੰਦਾ ਮੈਂ ਨਹੀਂ ਵਧਾਉਣੀ।
ਪਾ ਦੇ ਇੱਕ ਬਾਲਟੀ। ਲਓ ਜੀ, ਇਹ ਚ ਪਾਣੀ ਪਾ ਦੋ ਤੁਸੀਂ ਕੁੱਜੀ ਚ।
ਹਾਂ।
ਭਾਈਆਂ ਤੇਰੇ।
ਕੀ ਯਾਰ ਬੰਦਾ ਯਾਰ ਇਹ ਯਾਰ ਉਹਨੇ ਯਾਰ।
9 ਤਰੀਕ ਆ।
ਭਲਾ ਦੀ ਕੁਛ ਵੀ ਆ, 9 ਭਲਾ 10 ਤਰੀਕ ਆ ਯਾਰ, ਆਖੇ ਬਹੁਤ ਘੱਟ ਲੱਗਦਾ ਯਾਰ ਇਹ।
ਮੈਂ ਤਾਂ ਦਾਣੇ ਪਾਈ ਅੱਜ ਹੁਣੇ ਜਨਾਨੀ ਨੇ ਕਿਹਾ, ਮੈਂ ਕਿਹਾ ਤੌੜੀ ਚੱਕ ਲਿਆ, ਕਮਰੇ 'ਚ ਵੜ ਗਿਆ ਬਿੱਜੂ ਗਿਆ ਐਡਾ ਸੌਂਡਾ।
ਚਾਚਾ ਕੇ ਲੈ ਕੇ ਆਇਆ ਹੈ ਤੇ ਕੰਮ ਕੁਛ ਵੀ ਨਹੀਂ ਸੀ।
ਹਾਂ, ਮੇਰਾ ਇੱਕ ਤੌੜੀ ਰਹਿ ਗਈ, ਮੈਂ ਕਿਹਾ ਚੱਲ ਇੱਕ ਮੈਂ ਚੱਕ ਲੈਣਾ ਵੱਡੀ, ਤੇ ਜਨਾਨਾ ਦੇ ਕਮਰੇ 'ਚ ਵੜ ਹੈ ਤਾਂ ਆਤੰਕਵਾਦੀ ਹੈ।
ਅੱਛਾ। ਕੋਹ ਨਹੀਂ ਬਾਹਰ ਆ ਦੇ ਇਧਰ ਬੱਚਿਆਂ ਨੂੰ ਬਹੁਤ ਆ ਗਲਾਸ ਉਸ ਕੱਪ ਉੱਥੇ ਬਈ ਕੱਪ ਨਾ ਇਧਰ ਦੇਖੋ, ਜਾਲ ਚ ਇੰਟਰਲੌਕ ਕਰਾ ਦਿੰਦੇ ਆ। ਆਹ ਦੇਖੋ ਇਧਰ ਉੱਤੋਂ ਲਾ ਦਿੰਦੇ, ਬਾਹਰੋਂ ਲੌਕ ਆ ਵੀ ਉੱਡ ਨਾ ਜਾਵੇ।
ਯਾਰ ਮੈਂ ਤਾਂ ਤੂੜੀ ਲਿਆਵਾ 50 ਰੁਪਏ ਦਾ, ਥੋੜੀ 50 ਰੁਪਏ ਦਾ ਕਾਪੀ ਹੋ ਗਿਆ।
ਵਾਹ, ਇਧਰਲੇ ਖੁੱਡੇ 'ਚ ਰੱਖ ਦੇ ਤੇ ਚੱਲ ਦਵਾਈ ਲੈ ਕੇ ਅੱਗੇ ਫਿਰ।
ਜੇਬ ਨੂੰ ਤਾਂ ਰਹਿਣ ਦੀ। ਚਲੋ ਕਿੰਨੀ ਲੈ ਕੇ ਆਏ ਛੋਰਾ?
5 ਕਿਲੋ ਉਸੇ ਅੰਕਲ ਤੋਂ ਜਦੋਂ ਤੈਨੂੰ ਦਵਾ ਕੇ ਲੈ ਕੇ ਆਏ 65 ਰੁਪਏ ਦੇ ਹਿਸਾਬ ਨਾਲ।
ਤੇ ਆਪਾਂ ਉੱਥੋਂ ਹੀ ਲੈ ਕੇ ਆਉਂਦੇ ਆ।
ਤੇ ਬਾਈ ਯਾਰ ਤੁਸੀਂ ਦੱਸਿਓ, ਠੀਕ ਆ, ਤੁਹਾਡੇ ਇੱਧਰ ਕਿੰਨੇ ਰੁਪਏ ਮਿਲਦੀ ਆ ਸਰੋਂ? ਸਾਡੇ ਇੱਧਰ 65 ਰੁਪਏ ਮਿਲਦੀ ਆ ਸਾਡੇ ਸ਼ਹਿਰ 'ਚ। ਓਕੇ ਜੀ, ਗਲਾਸ ਗਲੂਸ ਚੱਕੋ, ਚਲੋ ਥੱਲੇ ਲਿਆ ਲਿਆ ਕਰਾਂ ਸ਼ੇਰ ਬਣ।
ਆਏ ਕੰਮ ਕਰਾਈਦਾ ਚੇਲਿਆਂ ਦੇ 50 ਰੁਪਏ ਦੇ ਕੇ।
ਲੈ ਆ ਦੇਖੋ ਯਾਰ ਬਾਈ, ਬਾਲਟੀ ਭਰਨ ਨੂੰ ਕਿਹਾ ਤੇ ਬਾਡੀ ਬਿਲਡਿੰਗ ਕਰਨ ਲੱਗ ਗਿਆ ਪਹਿਲਾਂ।
ਇੱਕ ਰੰਗ ਉਹੋ ਜਿਹਾ, ਇੱਕ ਰੰਗ ਉਹੋ ਜਿਹਾ, ਇੱਕ ਬਾਲਟੀ ਦਾ ਰੰਗ ਉਹੋ ਜਿਹਾ, ਦੰਦ ਡਿੱਗੀ ਜਾਂਦੇ, ਚੱਕ ਲੈ।
ਚੱਲ ਚੱਲ ਮਿੰਟ ਮਾਰ, ਉੱਥੇ ਕੋਲੇ ਰੱਖ ਦੇ, ਥੋੜਾ ਜਿਹਾ ਪਾ ਦੇ ਉਹ ਚ, ਫੁੱਲ ਕਰ ਦੇ।
ਚੁੱਲ੍ਹੇ 'ਚ ਪਾਣੀ ਪਾ ਦੇ ਯਾਰ।
ਓਏ ਹੈ ਇਹੋ ਜਿਹੇ ਭਰਾਵਾ ਨਾ ਕਹਿ ਇਹਨੂੰ। ਬਸ ਬਸ।
ਕੁੱਤਿਆਂ ਨੂੰ ਬਰਾਬਰ ਦੇ।
ਲਓ ਵੀ ਬਾਈ, ਚੱਲੇ ਅਸੀਂ ਬਾਜ਼ਾਰ ਦਵਾਈ ਫੜਨ ਮੁਰਗੇ ਲਈ ਮੈਡੀਕਲ ਤੇ। ਕਿਹੜੀ ਦੇ ਚੱਲੇ? ਰੈਂਕੂ ਦੇ ਚੱਲੇ ਕਿਸੇ ਹੋਰ ਦੇ ਹੈ ਇਹਨਾਂ ਨੇ?
ਪਹਿਲਾਂ ਪੂੜੀਆਂ ਖਾਣੀਆਂ ਵਾ।
ਓਏ ਐਂ ਕਰ, ਉਹਦੇ ਪਸ਼ੂਆਂ ਵਾਲੇ ਚੱਲ ਹੱਚ।
ਹਾਂ, ਉਹਦੇ ਬਾਅਦ ਚ ਜਾਵਾਂਗੇ ਯਾਰ, ਪਹਿਲਾਂ ਤੂੰ ਗਾਂਧੀ ਰੋਡ ਖਿੱਚ ਦੇ।
ਓਏ
ਤੇ ਤੇਲ ਹੈਗਾ ਜੀ?
ਹਾਂ, ਹੈਗਾ ਵਾ।
ਨਹੀਂ ਨਹੀਂ।
ਨਹੀਂ ਬੂਟਾ।
ਕਿ ਕਿੱਥੇ?
ਹਾਂਜੀ।
ਲੈ ਫੋਟੋ ਦਿਖਾਏਂਗਾ ਤੂੰ? ਆ ਰਿਹਾ ਬਾਈ ਮੈਡੀਕਲ। ਬਾਈ ਯਾਰ ਉਹਨਾਂ ਨੇ ਤਾਂ ਦਿੱਤਾ ਜਵਾਬ, ਠੀਕ ਆ, ਉਹ ਕਹਿੰਦੇ ਸਾਡੇ ਕੋਲ ਤਾਂ ਹੈ ਨਹੀਂ, ਤੇ ਅਸੀਂ ਗਾਂਹ ਵਾਲੇ ਮੈਡੀਕਲ ਤੇ ਚੱਲੇ ਆ, ਉੱਥੇ ਪਤਾ ਕਰਦੇ ਆ।
ਬੁੱਟਰ ਵਾਲੇ ਦੇ, ਉਹ ਬਦਨੀ ਵਾਲੇ ਦੇ ਜਾਵੜੇ।
ਬੱਧਨੀ ਵਾਲਿਆਂ ਦੇ। ਲਓ ਵੀ ਬਾਈ, ਆ ਦਵਾਈ ਦਿਖਾਈ ਸੱਚ ਯਾਰ, ਲਿਆ ਰੇ ਖੜੀ।
ਉਹ ਗੱਡਾ ਗੁੱਡਾ ਕੱਢ ਲੈਣੇ ਦੇਖੋ ਜੀ ਮਿੱਤਰੋ,
ਬਾਈ ਦਵਾਈ ਇਹੀ ਲੈ ਲਈ ਮੈਡੀਕਲ ਤੋਂ, ਮਿਲ ਗਈ, ਸਾਲਟ ਸੇਮ ਹੀ ਆ। ਆਹ ਦੇਖ ਲਓ, ਹੁਣ ਤੁਹਾਨੂੰ ਉਹਦੀ ਫੋਟੋ ਦਿਖਾਉਣਾ, ਫੜੀ ਦੂਜੀ ਦਵਾਈ ਦੀ।
ਹਿਸਾਬ ਕਿਤਾਬ ਵੀ ਲਿਖਿਆ ਵਾ। ਆਹ ਦੇਖੋ ਤੇ ਮਿੱਤਰੋ, ਆਹ ਦੇਖੋ।
ਇਹਦਾ ਸਾਲਟ ਦੇਖ ਲਓ, ਆਹ ਕਿਹੜਾ ਐਸਿਡ ਆ, ਇੱਧਰ ਦਿਖਾ ਦਿੰਨੇ ਤੁਹਾਨੂੰ। ਮੈਫਾਨਿਕ ਐਸਿਡ ਓਨਾ ਹੀ ਆ। ਓਏ ਉਹ ਵੀ ਲਿਆ ਰੇ, ਠੀਕ ਹੈ। ਤੇ ਨਾਲ ਪੈਰਾਸੀਟਾਮੋਲ ਬੁਖਾਰ ਤੋਂ 125 mg, ਇੱਧਰ ਵੀ 125 mg। ਉਹ ਥੋੜਾ ਧੁੰਦਲਾ ਦੀਂਦਾ ਨਹੀਂਗਾ।
ਬਾ ਓਕੇ ਆ।
ਸਾਲਟ ਸੇਮ ਲੈ ਲਿਆ ਅਸੀਂ, ਠੀਕ ਹੈ ਜੀ।
ਸਮੋਸੇ ਦਿਖਾ ਖਾਣ ਲੱਗੇ ਜੀ।
ਤੇ ਹੁਣ ਅਸੀਂ ਸਮੋਸੇ ਖਾਂਦੇ ਆ, ਦੇਖ ਲਓ ਇੱਧਰ। ਇੱਥੇ ਇਹ ਕਹਿੰਦੇ ਵਿੱਚ ਦੀ ਭੁੱਖ ਲੱਗਿਆ ਜੀ, ਮੈਂ ਕਿਹਾ ਸਮੋਸੇ ਮਾਸੇ ਖਾ ਲੈਨੇ ਆ, ਰਿਫਰੈਸ਼ਮੈਂਟ ਵੀ ਚਾਹੀਦੀ ਹੈ ਦੁਪਹਿਰ ਦੀ, ਠੀਕ ਹੈ ਜੀ।
ਕੁਲਚੇ ਤਾਂ ਲੱਗੇ ਨੀ, ਕੁਲਚੇ ਤਾਂ ਬੰਦ
ਹਾਂ ਬਈ, ਖੁਸ਼ ਆ ਸਮੋਸੇ ਖਾ ਕੇ?
ਆ। ਤੂੰ ਦੰਦ ਢੱਕ।
ਮੁਰਗਾ ਲੈ ਕੇ ਆਉਣਾ।
ਦਵਾਈ ਖੋਲੋ।
ਇੰਨਾ ਜ਼ੋਰ ਨੇ।
ਕਿੰਨੀ ਐਮਐਲ ਛੋਰਾ?
ਦੋ। ਇਹ ਤਾਂ ਬਾਈ ਹੱਡੀ ਨਿਕਲੀ ਪਈ ਯਾਰ, ਲੈ।
ਹਾਂ, ਦਿਖਾ।
ਹੋਰ ਯਾਰ।
ਪੁੱਠਾ ਕਰਾ।
ਦੱਸ ਯਾਰ।
ਉਹ ਤਾਂ ਹੈ ਹੀ ਨਹੀਂ, ਇਹ ਹੈ ਹੀ ਇੱਕ।
ਬਸ। ਹਾਂ ਪੁੱਤ, ਕੀ ਹੋ ਗਿਆ?
ਬੁਖਾਰ ਹੋ ਗਿਆ।
ਸ਼ੌਂਕ ਦੇ ਕਬੂਤਰ ਨਹੀਂ ਡਾਉਣੇ ਕੁੱਕੜਾਂ ਨੂੰ। 60 ਐਮਐਲ ਦਿੱਤਾ ਬਿੱਲੋ ਪਾਣੀ।
ਪਾਣੀ ਲਿਆ ਲਿਆ ਮੁੰਡੇ ਚ ਹੋਰ ਹੀ ਨਾਲ ਦਵਾਈ ਉੱਤੇ।
ਆਹ ਦਵਾਈ ਆ ਮੇਰੇ ਕੋਲ।
ਫਿਕਰ ਨਾ ਕਰੀ ਤੂੰ। ਨਾ ਪੁੱਤ ਨਾ।
ਫਿਕਰ ਨਾ ਕਰੀ, ਜੱਗ ਜੰਮਦਾ ਤੇ ਮੇਲੇ।
ਚੁੱਪ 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 ਚੁੱਪ। ਆ
ਦੇ ਪਾਣੀ। ਪਾਣੀ ਵੀ ਲੈ ਲਾ, ਛੱਡਦੇ ਆ ਫਿਰ ਉਹ ਪਾਣੀ ਲੈ ਲੈ।
ਦੋ ਟਾਈਮ ਦੇਣੀ ਆ ਭਰਾ?
ਲਾਡੀ ਨੂੰ ਪੁੱਛਾਂਗੇ ਕੋਈ ਨੂੰ ਫੋਨ ਲਾ ਕੇ।
ਅੱਛਾ, ਚੱਲ ਛੱਡ ਦੇ, ਚੱਲ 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 ਚੱਲ, ਜਾ ਵੜਾ, ਚੱਲ।
ਸੈੱਟ ਆ ਇਹ ਤਾਂ ਯਾਰ, ਤੁਰਦਾ ਤਰਦਾ ਆ, ਵੇਖ ਲੈ।
ਚੱਲ ਚੱਲ ਚੱਲ। ਹਾਂ, ਇਹਦਾ ਵਧੀਆ ਉਹ ਸੈੱਟ ਆ, ਦੇਖ ਲਿਆ ਉਹ।
ਤਾਂ ਠੀਕ ਆ। ਮੁਰਗੀਆਂ ਤਾਂ ਠੀਕ ਆ।
ਅੱਛਾ।
ਮੁਰਗੀਆਂ ਤੇਰੇ ਸਾਹਮਣੇ ਉਹ ਦਾਣੇ ਦੋਣੇ ਖਾਈ ਜਾਂਦੀਆਂ।
ਅੱਛਾ, ਤਾਂ ਹੀ ਇਹ ਮੂੰਹ ਜਾਂ ਮੋੜਦਾ ਵਾ।
ਹਾਂ, ਪਤਾ ਨਹੀਂ ਇਹਨੂੰ ਕੀ ਚੱਕਰ ਵਿਚਾਰੇ ਨੂੰ।
ਦਾਣਿਆਂ ਤੋਂ ਵੀ ਮੂੰਹ ਮੋੜਦਾ ਵਾ।
ਹੋਰ ਯਾਰ।
ਉਹ ਜਿਹੜਾ ਹੁਣ ਖਾਂਦਾ ਨਹੀਂ, ਨਹੀਂ ਤਾਂ ਕਿਤੇ ਭੱਜਿਆ ਜਾਂਦਾ ਹੁੰਦਾ ਸੀ ਖਾਣ ਨੂੰ।
ਨਹੀਂ, ਸਵੇਰੇ ਆ ਕੇ ਖਾ ਲਏ ਆ।
ਅੱਛਾ।
ਕਿੱਥੇ ਭੱਜਿਆ ਫਿਰਦਾ ਨੇ, ਹੱਡੀ ਨਿਕਲੀ ਵਿਚਾਰੇ।
ਹੂੰ।
ਬੁਖਾਰ ਵੀ ਆ। ਟੈਂਪਰੇਚਰ ਤਾਂ ਨਹੀਂ ਆਪਾਂ ਚੈੱਕ ਕੀਤਾ, ਪਰ ਜਦੋਂ ਐ ਸੁਸਤ ਕਬੂਤਰ ਹੋਵੇ ਉਹਨੂੰ ਬਿਮਾਰ ਕਹਿੰਦੇ ਬੁਖਾਰ ਹੀ ਹੁੰਦਾ।
ਹੂੰ। ਹੂੰ।
ਤਾਂ ਹੀ ਕਰਕੇ ਸਵੇਰੇ ਆਪਾਂ ਟੀਕਾ ਮੈਂ ਲਾਤਾ ਸੀ ਉਹਦਾ ਮੈਂ।
ਪਰ ਮੈਨੂੰ ਤਾਂ ਨਹੀਂ ਬੁਖਾਰ।
ਲਿਆ ਬਾਈ, ਆ ਬਚੀ ਵੀ ਦਵਾਈ ਇਹਨੂੰ ਵੀ ਦੇ ਦੇ।
ਹਾਂ, ਲੈ ਆ ਲੈ।
ਐ ਤਾਂ ਬੰਦਿਆਂ ਵਾਲ ਕੋਈ ਆ ਇਹ।
ਹੈ ਤਾਂ ਬੰਦਿਆਂ ਵਾਲੀ ਆ, ਬੰਦਿਆਂ ਵਾਲੀ ਆ।
ਤੇ ਹੋਰ।
ਆਹ ਤੇ ਜਵਾਕ ਬਣੇ, ਜਵਾਕ ਦਿਖਾ, ਨੰਨੇ ਵਰਗਾ।
ਜਵਾਕ ਹੈ ਤਾਂ ਪਤਾ ਨਹੀਂ ਇਹ ਕਿਹਦਾ ਵਾ।
ਨੰਨੇ ਵਰਗਾ ਵਰ।
ਨੰਨਾ ਬਾਈ ਛੋਟਾ ਹੁੰਦਾ ਇਹੋ ਜਿਹਾ ਸੀਗਾ।
ਹਾਂ, ਇਹੋ ਜਿਹਾ ਹੀ ਜਮਾ। ਇਹ ਹੁਣ ਦੇਖੋ।
ਚਲੋ ਫਿਰ ਰੰਗ ਲਾਈਏ ਜਾ ਕੇ, ਮੁੜ ਕੇ ਕੰਮਾਂ ਤੇ ਟਾਈਮ ਹੋ ਜਾਣਾ।
ਚੱਲਦੇ ਆ। ਤੇ ਠੀਕ ਆ ਬਾਈ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੀ ਉਸ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ, ਚਲੋ ਫਿਰ ਚੱਲ ਗਏ।